ਸਰਬਜੀਤ ਸੰਧੂ ਆ ਜੀ। ਮੈਂ ਰਾਮ ਤੀਰਥ ਧੂਣਾ ਸਾਹਿਬ ਟਰਸਟ ਤੋਂ ਪੰਜਾਬ ਸਟੇਟ ਸੈਕਟਰੀ ਹਾਂ ਜੀ। ਮੈਂ ਜਦੋਂ ਸਾਡੀ ਇਹ ਬਰਾਦਰੀ ਭਾਈਚਾਰੇ ਆ, ਸਾਡੇ ਰਿਸ਼ਤੇਦਾਰ, ਮੇਰੀ ਸਿਸਟਰ ਦਾ ਲੜਕਾ ਹੈ ਜੀ। ਜਦੋਂ ਇਹ ਵਾਰਦਾਤ ਨੂੰ ਕੱਲ੍ਹ ਅੰਜਾਮ ਇਸ ਸ਼ਰਾਰਤੀ ਅਨਸਰਾਂ ਵੱਲੋਂ ਦਿੱਤਾ ਗਿਆ, ਸਾਨੂੰ ਕਨਫਰਮ ਕੀਤਾ ਗਿਆ, ਅਸੀਂ ਨਾਲ ਹੀ ਉੱਥੋਂ ਗੱਡੀਆਂ ਚੱਕ ਕੇ ਇੱਥੇ ਰਵਾਨਗੀ ਪਾਈ ਆ ਜੀ। ਆਣ ਕੇ ਪਤਾ ਲੱਗਿਆ ਜਦੋਂ ਪ੍ਰਸ਼ਾਸਨ ਨੂੰ ਸਾਡੇ ਭਾਈਚਾਰੇ ਵੱਲੋਂ ਬੇਨਤੀਆਂ ਕੀਤੀਆਂ ਗਈਆਂ, ਜਿਹੜੇ ਮੌਜੂਦਾ ਦੋਸ਼ੀ ਸੀ ਉਹਨਾਂ ਦੇ ਨਾਂ ਵੀ ਲਿਖਾ ਦਿੱਤੇ ਗਏ, ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਦੇ ਕੋਈ ਕੰਨ ਤੇ ਜੂੰ ਸਰਕੀ ਆ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਿੰਨੀ ਛੇਤੀ ਹੋ ਸਕਦਾ ਵਾ ਦੋਸ਼ੀਆਂ ਨੂੰ ਫੜ ਕੇ ਹਵਾਲਾਤ ਦੇ ਅੰਦਰ ਕਰਨ, ਜੋ ਬਣਦੀ ਕਾਰਵਾਈ ਉਹ ਜ਼ਰੂਰ ਕਰਨ ਜੀ। ਨਹੀਂ ਤੇ ਅਸੀਂ ਤਦ ਤੱਕ ਉਹਦਾ ਸੰਸਕਾਰ ਜਾਂ ਅੰਤਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਇਹ ਬੇਨਤੀ ਆ ਜੀ, ਤੁਸੀਂ ਵੀ ਪ੍ਰੈਸ ਰਿਪੋਰਟਰ ਹੋ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਜੋ ਸੱਚਾਈ ਆ ਉਹੀ ਦਿਖਾਇਓ ਜੀ। ਹੁਣ ਦੋਸ਼ੀ ਦਾ ਤੁਹਾਡੇ ਸਾਹਮਣੇ ਇਸ ਮੁੰਡੇ ਨੇ ਦੱਸਿਆ, ਜਿਹੜਾ ਮੌਜੂਦਾ ਹਾਲਾਤ ਦੇ ਅਨੁਸਾਰ ਜੋ ਵੀ ਘਟਨਾ ਵਾਪਰੀ ਉਹਨੇ ਦੱਸ ਕੇ ਤੁਹਾਨੂੰ ਸਾਰਾ ਕੁਝ ਚਾਨਣਾ ਪਾਇਆ ਜੀ। ਪਰ ਜਿਹੜਾ
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਨਾ ਸੀ ਮੁੰਡਿਆਂ ਦਾ, ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੇ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ, ਇਹ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ,
ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ ਸੀ।
ਠੀਕ ਹੈ ਸਰ, thank you.